ਐਸੀ ਕਿਰਪਾ ਕਰੋ ਮਹਾਰਾਜ, ਮੇਰਾ ਮਨ। ਵਾਹ ਵਾਹ ਵਾਹ, ਕਿਰਪਾ ਮੇਰਾ ਮਨ ਕਦੇ ਵੀ ਡੋਲੇ ਨਾ। ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਨਾਂ ਅਜੇ ਵੀ ਬੜੀਆਂ, ਮੱਥਾ ਟੇਕਣ ਵਾਲੇ ਬੜੇ ਅਜੇ ਪਿੱਛੇ ਖੜੇ ਐ, ਫਿਰ ਇਸ ਹਿਸਾਬ ਨਾਲ ਤੇ ਬੜਾ ਸਮਾਂ ਲੱਗ ਜਾਣਾ ਹੈ। ਬੇਨਤੀ ਹੈ, ਕੁਝ ਵੀਰ ਬਾਅਦ ਚ ਨਮਸਕਾਰ ਕਰ ਲਿਓ, ਥੋੜਾ ਚਿਰ ਟਿਕਾ ਬਣਾ ਲਈਏ। ਪੰਡਾਲ ਖੋਲ ਦਿੱਤਾ ਹੈ, ਮੈਨੂੰ ਲੱਗਦਾ ਹੈ 100 ਫੁੱਟ ਪਿੱਛੇ ਤੱਕ ਸੰਗਤ ਦੂਰ ਤੱਕ ਬੈਠੀ ਹੈ। ਬੜੇ ਟਿਕਾ ਨਾਲ ਆਪਾਂ ਕੁਝ ਚਿਰ ਹਾਜ਼ਰੀ ਭਰਨੀ ਹੈ ਗੁਰਮੁਖੋ। ਔਰ ਥੋੜਾ ਜਿਹਾ ਆਪਾਂ ਕਿਰਪਾ ਕਰੋ ਬਈ ਲਾਈਨਾਂ ਲੰਮੀਆਂ, ਛੇਤੀ ਛੇਤੀ ਜਿਹੜੇ ਪਿੱਛੇ ਖੜੇ ਆ ਜਾਂ ਤੇ ਇਦਾਂ ਹੀ ਮੱਥਾ ਟੇਕ ਕੇ ਬਹਿ ਜਾਓ, ਬਾਅਦ ਵਿੱਚ ਅੱਗੇ ਨਮਸਕਾਰ ਕਰ ਲਿਓ। ਜਿਹੜੇ ਸੱਜਣ ਪਿੱਛੇ ਖੜੇ ਐ, ਬਾਅਦ ਵਿੱਚ ਨਮਸਕਾਰ ਕਰ ਲਿਓ। ਬਹਿ ਜਾਈਏ, ਸੁਣ ਲਈਏ, ਸਾਡਾ ਸੁਣਨਾ ਸਮਝਣਾ ਇਹ ਜ਼ਿਆਦਾ ਜ਼ਰੂਰੀ ਹੈ। ਨਮਸਕਾਰ ਵੀ ਕਰਨੀ ਬਣਦੀ ਹੈ, ਪਰ ਜਿੱਥੇ ਖੜੇ ਹੋ ਪਿਆਰ ਨਾਲ ਉੱਥੋਂ ਵੀ ਮੱਥਾ ਟੇਕੋਗੇ, ਟਿਕ ਹੀ ਜਾਣਾ। ਪਿਆਰ ਨਾਲ ਟੇਕੋਗੇ, ਉੱਥੋਂ ਵੀ ਟਿਕ ਜਾਣਾ ਹੈ। ਜੇ ਪਿਆਰ ਨਾਲ ਨਾ ਟੇਕਿਆ, ਇੱਥੇ ਨੇੜੇ ਆ ਕੇ ਵੀ ਨਹੀਂ ਟਿਕਣਾ। ਹੋਰ ਨੇੜੇ ਆ ਜਾ, ਗੁਰੂ ਗ੍ਰੰਥ ਸਾਹਿਬ ਨੂੰ ਹੱਥ ਵੀ ਲਾ ਕੇ ਸਿਰ ਤੇ ਵੀ ਚੱਕ ਲੈ, ਤਾਂ ਵੀ ਫਰਕ ਨਹੀਂ ਪੈਣਾ ਜੇ ਪਿਆਰ ਨਾ ਹੋਇਆ। ਤੇ ਪ੍ਰੇਮ ਹੋਇਆ, ਫਿਰ ਜਿੱਥੇ ਵੀ ਖੜਾ ਹੈ ਅੰਦਰੋਂ ਨਮਸਕਾਰ ਕਰੇਗਾ, ਪ੍ਰਵਾਨ ਹੀ ਹੋਣੀ ਹੈ। ਇਸ ਕਰਕੇ ਸਿੰਘੋ, ਜਿਹੜੇ ਤੁਸੀਂ ਆ ਪਿੱਛੇ ਵਾਲੇ ਆ ਨਾ, ਅੱਗੇ ਵਾਲੇ ਇਹਨਾਂ ਨੂੰ ਟੇਕ ਲੈਣ ਦਿਓ, ਉਹ ਜਿਹੜੇ ਪਿੱਛੇ ਵਾਲੇ ਆ ਉਹਨਾਂ ਨੂੰ ਪਿੱਛੇ ਪਿੱਛੇ ਖੁੱਲੇ ਖੁੱਲੇ ਰਾਹ 'ਚ ਹੀ ਬਹਾ ਲਓ, ਨਾਲੇ ਤੇ ਰਸਤਾ ਕੰਮ ਆ ਜਾਏਗਾ। ਨਹੀਂ ਤੇ ਉਹ ਕਿੱਥੇ ਜਾ ਕੇ 500 ਫੁੱਟ ਪਿੱਛੇ ਬਹਿਣਾ ਪਏਗਾ, ਤੇ ਕਿੱਥੇ ਆ ਜਿਹੜੇ ਰਾਹ 'ਚ ਖੜੇ ਹੋ ਇੱਥੇ ਹੀ ਬਹਿ ਜਾਓਗੇ, ਤੁਹਾਨੂੰ ਇੱਥੇ ਵਧੀਆ ਸੁਣੇਗਾ ਵੀ। ਅੱਗੇ ਵਾਲੇ ਟੇਕ ਲੈਣ ਦਿਓ, ਜਿਹੜੇ ਆ ਦੋ ਦੋ ਥਾਵਾਂ ਤੇ ਖੜੇ ਆ, ਜਿਹੜੇ ਇਦੂੰ ਪਿੱਛੇ ਵਾਲੇ ਐ, ਇਹਨਾਂ ਨੂੰ ਹੌਲੀ ਹੌਲੀ ਕਿਰਪਾ ਕਰਕੇ ਬਿਠਾਓ, ਤਾਂ ਜੋ ਥੋੜਾ ਜਿਹਾ ਟਿਕਾ ਬਣ ਜਾਏ। ਨਹੀਂ ਤੇ ਆਪਾਂ ਨੂੰ ਮੱਥਾ ਟੇਕਦਿਆਂ ਨੂੰ ਸਾਰਾ ਦੀਵਾਨ ਲੰਘ ਜਾਣਾ, ਓਨੇ ਨੂੰ ਟਾਈਮ ਹੋ ਜਾਣਾ, ਫਿਰ ਇਕਾਗਰਤਾ ਨਹੀਂ ਬਣਦੀ, ਹਿਲਜੁਲ ਜਿਹੀ ਬਣੀ ਰਹਿੰਦੀ ਹੈ। ਹਿਲਜੁਲ ਵਿੱਚ ਫਿਰ ਦੀਵਾਨ ਦਾ ਸਵਾਦ ਨਹੀਂ ਆਉਂਦਾ। ਆਨੰਦ ਫੇਰ ਹੀ ਬਣਦਾ ਹੈ ਜਦੋਂ ਆਪਾਂ ਸਾਰੇ ਜਣੇ ਟਿਕ ਕੇ ਹਰ ਜਸ ਕਰਦੇ ਹਾਂ, ਸੁਣਦੇ ਹਾਂ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ
ਪਰਮ ਗਤ।
ਪਰਮਗਤ ਪਾਏ। ਪਰਮਗਤੀ ਤਦ ਹੀ ਹੁੰਦੀ ਹੈ ਜੀ, ਬੰਦਾ ਵਿਕਾਸ, ਪਰਮਗਤੀ ਮਤਲਬ ਵਿਕਾਸ, ਤਰੱਕੀ ਅੰਦਰੋਂ ਬਾਹਰੋਂ ਤਾਂ ਹੀ ਕਰਦਾ ਹੈ ਜਦੋਂ ਧਿਆਨ ਨਾਲ ਸੁਣਦਾ ਹੈ, ਧਿਆਨ ਨਾਲ ਸਮਝਦਾ ਹੈ, ਗਾਉਂਦਾ ਤੇ ਸੁਣਦਾ ਹੈ। ਸੁਣਤੇ ਪੁਨੀਤ ਕਹਤੇ ਪਵਿੱਤ। ਸੋ ਸੁਣਨਾ, ਕਹਿਣਾ ਸਾਰਾ ਕੁਝ ਹੀ ਸਾਡਾ ਪ੍ਰਵਾਨ ਹੁੰਦਾ ਹੈ। ਬਾ ਕਿਰਪਾ ਕਰਕੇ ਮਨ ਜੋੜ ਕੇ ਵੀਰੋ ਖੁੱਲੇ ਖੁੱਲੇ ਜਿੱਥੇ ਵੀ ਕਿਤੇ ਜਗ੍ਹਾ ਮਿਲੇ ਆਪ ਜੀ ਨੂੰ, ਤੇ ਪਿਆਰ ਨਾਲ ਸਾਰਿਆਂ ਨੇ ਸਜਦੇ ਜਾਣਾ ਹੈ। ਟਿਕਾ ਬਣਾ ਕੇ ਆਪਾਂ ਸਾਰੇ ਰਲ ਮਿਲ ਕੇ ਕੁਝ ਚਿਰ ਹਾਜ਼ਰੀ ਭਰੀਏ ਤਾਂ ਹੀ ਆਨੰਦ ਬਣਦਾ, ਨਹੀਂ ਤੇ ਸਾਡਾ ਬਹੁਤਾ ਸਮਾਂ ਇਦਾਂ ਹੀ ਲੰਘ ਜਾਂਦਾ ਹੈ। ਹਾਜ਼ਰ ਹੋ ਕੇ ਤੇ ਜਦੋਂ ਗਿਆਨ ਦਾ ਦੀਵਾ ਸਾਡੀ ਜ਼ਿੰਦਗੀ ਵਿੱਚ ਬਲੇਗਾ, ਆਪਾਂ ਗਾਉਂਦੇ ਰਹੇ ਹਾਂ, ਦੀਵਾ ਬਲੈ ਅੰਧੇਰਾ ਜਾਏ। ਜ਼ਿੰਦਗੀ ਵਿੱਚ ਗਿਆਨ ਦਾ ਦੀਵਾ ਬਲੇਗਾ, ਹਨੇਰਾ ਦੂਰ ਹੋਏਗਾ, ਚਾਨਣ ਆ ਜਾਏ। ਜਦੋਂ ਚਾਨਣ ਆ ਜਾਏ ਫਿਰ ਹਨੇਰਾ ਦੂਰ ਹੋ ਜਾਂਦਾ ਹੈ। ਤੇ ਗਿਆਨ ਦਾ ਦੀਵਾ ਜ਼ਿੰਦਗੀ ਜਦੋਂ ਬਲੇਗਾ ਫਿਰ ਭਾਈ ਆਨੰਦ ਬਣਨਾ ਹੈ। ਆ ਸਤਿਗੁਰ ਦਾ ਬਚਨ ਹੈ, ਇਹ ਵੀ ਆਪਾਂ ਸਾਰੇ ਰਲ ਕੇ ਆ ਦੀਵਾ ਬਲੈ ਅੰਧੇਰਾ ਜਾਏ। ਇਹ ਟਿਕਾ ਨਾਲ ਸ਼ਬਦ ਨਾਲ ਸੁਣ ਲੈਂਦੇ ਆ, ਉਹਨੇ ਨੂੰ ਤੁਸੀਂ ਫਿਰ ਟਿਕਾ ਬਣਾ ਲਓਗੇ। ਥੋੜਾ ਜਿਹਾ ਖੁੱਲੇ ਖੁੱਲੇ, ਜ਼ਿਆਦਾ ਵੀ ਭੀੜੇ ਭੀੜੇ ਨਾ ਬੈਠੇ ਹੋ, ਖੁੱਲੇ ਖੁੱਲੇ ਬਹਿ ਜਿਓ। ਲਵਾ ਸ਼ਬਦ ਨਾਲ ਨਾਲ ਸੁਣੋ।
ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ,
ਦੀਵਾ ਬਲੈ ਅੰਧੇਰਾ
ਜਾਏ, ਦੀਵਾ ਬਲੈ, ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਬਲੈ
ਸਾਰੇ ਬੋਲੋ ਸਿੰਘ ਨਾਲ, ਦੀਵਾ
ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ।
ਵੇਦ ਪਾਠ ਮਤ ਪਾਪਾ ਖਾਏ, ਵੇਦ
ਪਾਠ ਮਤ ਪਾਪਾ ਖਾਏ,
ਵੇਦ ਪਾਠ ਮਤ ਪਾਪਾ ਖਾਏ।
ਦੀਵਾ ਬਲੇ
ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ।
ਗੱਜ ਕੇ।
ਦੀਵਾ ਬਲੇ ਅੰਧੇਰਾ
ਜਾਏ, ਦੀਵਾ ਬਲੇ ਅੰਧੇਰਾ ਜਾਏ।
ਉਗਵੈ ਸੂਰ ਨਾ ਜਾਪੈ ਚੰਦ।
ਉਗਵੈ ਸੂਰ ਨਾ ਜਾਪੈ ਚੰਦ।
ਜਹ ਗਿਆਨ ਪਰਗਾਸ ਅਗਿਆਨ ਮਿਟੰਤ।
ਜਹ ਗਿਆਨ ਪਰਗਾਸ ਅਗਿਆਨ ਮਿਟੰਤ।
ਜਹ ਗਿਆਨ ਪਰਗਾਸ ਅਗਿਆਨ ਮਿਟੰਤ।
ਦੀਵਾ ਬਲੇ
ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ,
ਦੀਵਾ
ਬਲੇ ਅੰਧੇਰਾ ਜਾਏ। ਵੇਦ ਪਾਠ ਸੰਸਾਰ ਕੀ ਕਾਰ।
ਵੇਦ ਪਾਠ ਸੰਸਾਰ ਕੀ ਕਾਰ।
ਪੜ ਪੜ ਪੰਡਤ ਕਰ ਹੈ ਵਿਚਾਰ।
ਪੜ ਪੜ ਪੰਡਤ ਕਰ ਹੈ ਵਿਚਾਰ।
ਪੜ ਪੜ ਪੰਡਤ ਕਰ ਹੈ ਵਿਚਾਰ। ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ।
ਪੜੋ ਸਾਰੇ।
ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ
ਜਾਏ।
ਬਿਨ ਬੂਝੇ ਸਭ ਹੋਏ ਖੁਆਰ।
ਬਿਨ ਬੂਝੇ ਸਭ ਹੋਏ ਖੁਆਰ।
ਨਾਨਕ ਗੁਰਮੁਖ ਉਤਰੈ ਪਾਰ।
ਨਾਨਕ ਗੁਰਮੁਖ ਉਤਰਸ ਪਾਰ।
ਨਾਨਕ ਗੁਰਮੁਖ ਉਤਰਸ ਪਾਰ।
ਪੜ੍ਹੋ।
ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ।
ਪੜ੍ਹੋ ਇੱਕ ਵਾਰ ਸਾਰੇ ਜੀ। ਦੀਵਾ
ਬਲੈ ਦੀਵਾ ਬਲੈ ਅੰਧੇਰਾ ਜਾਏ, ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ।
ਗਿਆਨ ਦਾ ਦੀਵਾ ਜਦੋਂ ਜ਼ਿੰਦਗੀ ਵਿੱਚ ਬਲਦਾ ਹੈ ਤੇ ਫਿਰ ਹਨੇਰਾ ਦੂਰ ਹੋ ਜਾਂਦਾ। ਇਹ ਸ਼ਬਦ ਦੇ ਅਰਥ ਨੇ, ਜਰਾ ਕਿ ਪੰਕਤੀਆਂ ਬੋਲੋ ਫਿਰ ਹਰ ਇੱਕ ਇੱਕ ਪੰਕਤੀ। ਦੀਵਾ ਬਲਿਆ ਗਿਆਨ ਦਾ, ਅੰਧੇਰਾ ਖਤਮ ਹੋ ਗਿਆ। ਜਿਵੇਂ ਦੀਵਾ ਹਨੇਰੇ ਨੂੰ ਖਤਮ ਕਰਦਾ ਹੈ, ਇਸੇ ਤਰ੍ਹਾਂ ਜਿਹੜਾ ਧਰਮ ਗ੍ਰੰਥ ਹੁੰਦੇ ਆ, ਧਰਮ ਗ੍ਰੰਥ, ਚਾਹੇ ਗੀਤਾ ਹੋਵੇ, ਚਾਹੇ ਕੋਈ ਧਰਮ ਗ੍ਰੰਥ ਹੋਵੇ, ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਸਿੱਖ, ਗੁਰੂ ਗ੍ਰੰਥ ਸਾਹਿਬ, ਧਰਮ ਗ੍ਰੰਥ ਜਦੋਂ ਇਹਨਾਂ ਨੂੰ ਪੜ੍ਹਿਆ ਜਾਂਦਾ ਹੈ ਤੇ ਫਿਰ ਜਿਵੇਂ ਦੀਵਾ ਹਨੇਰੇ ਨੂੰ ਦੂਰ ਕਰ ਦਿੰਦਾ ਹੈ, ਇਹਨਾਂ ਦਾ ਗਿਆਨ ਬੰਦੇ ਅੰਦਰੋਂ ਪਾਪ ਖਤਮ ਕਰ ਦਿੰਦਾ ਹੈ, ਮਾੜੇ ਵਿਚਾਰ ਖਤਮ ਕਰ ਦਿੰਦਾ ਹੈ। ਪਰ ਮਾੜੇ ਵਿਚਾਰ ਖਤਮ ਕਰਨ ਲਈ ਪੜ੍ਹੇ ਬੰਦਾ ਤਾਂ ਵਿਚਾਰ ਮਾੜੇ ਖਤਮ ਹੁੰਦੇ ਐ। ਜਿਹਨੇ ਧੰਦਾ ਬਣਾ ਲਿਆ ਪਾਠ, ਪਾਠਾਂ ਨੂੰ ਹੀ ਧੰਦਾ ਬਣਾ ਲਿਆ, ਉਹਦੇ ਨਹੀਂ ਗੱਲ ਬਣਦੀ। ਧੰਦਾ ਨਹੀਂ ਬਣਾਉਣਾ ਹੁੰਦਾ, ਧਰਮ ਨੂੰ ਆਪਣੇ ਮਾਈਂਡ ਨੂੰ ਚੇਂਜ ਕਰਨ ਲਈ ਗਿਆਨ ਲੈਣਾ ਹੁੰਦਾ ਹੈ। ਸੁਣੋ।